ਮੈਂ ਤੁਹਾਡਾ ਆਪਣਾ ਜਗਜੀਤ ਮਾਹਲ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਗੱਲਬਾਤ ਕਰਾਂਗੇ ਆਪਾਂ ਬਰੈਂਪਟਨ ਦੀ, ਕੈਨੇਡਾ ਦਾ ਬਹੁਤ ਹੀ ਪਪੂਲਰ ਸਿਟੀ, ਜਿਹਨੂੰ ਕਿ ਮਿੰਨੀ ਪੰਜਾਬ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈਗਾ, ਕਿਉਂਕਿ ਇਸ ਸ਼ਹਿਰ ਦੇ ਵਿੱਚ ਜੇ ਆਪਾਂ ਗੱਲ ਕਰਦੇ ਹਾਂ ਇੰਟਰਨੈਸ਼ਨਲ ਲੈਂਗੁਏਜ ਇੰਗਲਿਸ਼ ਤੋਂ ਬਾਅਦ ਸਭ ਤੋਂ ਬੋਲੀ ਜਾਣ ਵਾਲੀ ਪੰਜਾਬੀ ਭਾਸ਼ਾ। ਇੱਥੇ ਮੋਸਟਲੀ ਜ਼ਿਆਦਾਤਰ ਪੰਜਾਬੀ ਲੋਕ ਬਹੁਤ ਜ਼ਿਆਦਾ ਵੱਡੀ ਮਾਤਰਾ ਵਿੱਚ ਰਹਿ ਰਹੇ ਨੇਗੇ। ਜਿੱਥੇ ਵੀ ਮਰਜ਼ੀ ਆਪਾਂ ਸਟੋਰ ਤੇ ਜਾਂਦੇ ਆ ਜਾਂ ਕਿਤੇ ਵੀ ਆਪਾਂ ਕਿਸੇ ਕੰਮ ਧੰਦੇ ਲਈ ਜਾਂਦੇ ਆ, ਤਾਂ ਮੋਸਟਲੀ ਉੱਥੇ ਜਿਹੜੇ ਮੁਲਾਜ਼ਮ ਨੇਗੇ ਉਹ ਵੀ ਪੰਜਾਬੀ ਮਿਲਣਗੇ ਤੁਹਾਨੂੰ, ਤੇ ਜਿਹੜੇ ਕਸਟਮਰ ਨੇ ਉਹ ਵੀ ਪੰਜਾਬੀ ਮਿਲਣਗੇ। ਹਰ ਇੱਕ ਤਰ੍ਹਾਂ ਦਾ ਪੰਜਾਬੀ ਫੂਡ ਅਵੇਲੇਬਲ ਹੈਗਾ ਤੇ ਇਹਨੂੰ ਮਿੰਨੀ ਪੰਜਾਬ ਜੇ ਕਹਿ ਦਈਏ, ਇਹਦੇ ਵਿੱਚ ਕੋਈ ਗੁਰੇਜ਼ ਨਹੀਂ ਹੈਗਾ। ਪਰ ਥੋੜੀਆਂ ਜਿਹੀਆਂ ਇਹਦੇ ਵਿੱਚ ਕਮੀਆਂ ਵੀ ਪਾਈਆਂ ਜਾਂਦੀਆਂ ਨੇ ਤੇ ਬਹੁਤ ਸਾਰੀਆਂ ਖੂਬੀਆਂ ਪਾਈਆਂ ਜਾਂਦੀਆਂ ਨੇਗੀਆਂ। ਜੇਕਰ ਆਪਾਂ ਪੂਰੇ ਕੈਨੇਡਾ ਦੀ ਗੱਲ ਕਰਦੇ ਹਾਂ ਤਾਂ ਪਿਛਲੇ ਸਾਲਾਂ 'ਚ ਹੋਏ ਸਰਵੇ ਅਨੁਸਾਰ ਸਭ ਤੋਂ ਲਗਜ਼ਰੀ ਗੱਡੀਆਂ ਬਰੈਂਪਟਨ ਦੇ ਵਿੱਚ ਪਾਈਆਂ ਗਈਆਂ ਤੇ ਬਰੈਂਪਟਨ ਨੂੰ ਇੱਕ ਨੰਬਰ ਦਾ ਸੂਬਾ ਮੰਨਿਆ ਗਿਆ ਸੀਗਾ। ਜੇਕਰ ਆਪਾਂ ਗੱਲ ਕਰਦੇ ਹਾਂ ਕਿ ਲਗਜ਼ਰੀ ਘਰਾਂ ਦੀ, ਤਾਂ ਇਹਦੇ ਵਿੱਚ ਪੰਜਾਬੀਆਂ ਨੇ ਆਪਣੇ ਬੜੇ ਵੱਡੇ ਵੱਡੇ ਘਰ ਬਣਾਏ ਨੇਗੇ, ਉਹ ਵੀ ਪੂਰੇ ਕੈਨੇਡਾ ਦੇ ਵਿੱਚੋਂ ਇੱਕ ਨੰਬਰ ਦੇ ਉੱਪਰ ਮੰਨੇ ਜਾਂਦੇ ਨੇਗੇ। ਤੇ ਹੁਣ ਆਪਾਂ ਗੱਲ ਕਰਾਂਗੇ ਟ੍ਰੈਫਿਕ ਦੀ, ਜਿਹੜੇ ਵਿੱਚ ਇਹ ਆਪਣੇ ਪੰਜਾਬੀ ਭਰਾ ਬਹੁਤ ਹੀ ਜ਼ਿਆਦਾ ਰਫ ਡਰਾਈਵਰੀ ਕਰਨ ਦੇ ਵਿੱਚ ਵੀ ਮਸ਼ਹੂਰ ਨੇਗੇ। ਸੱਜੇ ਪਾਸੇ ਦਾ ਇੰਡੀਕੇਟਰ ਦੇ ਕੇ ਖੱਬੇ ਪਾਸੇ ਮੁੜਨਾ, ਇਹ ਇੱਥੋਂ ਦੀ ਆਮ ਹੀ ਗੱਲ ਹੈਗੀ। ਕਈ ਵਾਰ ਅਸੀਂ ਦੇਖਦੇ ਹਾਂ ਇੰਟਰਸੈਕਸ਼ਨ ਦੇ ਉੱਪਰ ਰੈੱਡ ਲਾਈਟ ਨੂੰ ਜੰਪ ਕਰਨਾ ਵੀ ਸਾਡੇ ਪੰਜਾਬੀਆਂ ਦੀ ਫਿਤਰਤ ਦੇ ਵਿੱਚ ਪਾਇਆ ਜਾਂਦਾ ਹੈਗਾ ਤੇ ਬਹੁਤ ਸਾਰੀਆਂ ਇਦਾਂ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਨੇਗੀਆਂ। ਜੇ ਆਪਾਂ ਇਹ ਵੀ ਕਹਿ ਦਈਏ ਕਿ ਕੈਨੇਡਾ ਨਾਲੋਂ ਬਰੈਂਪਟਨ ਇੱਕ ਵੱਖਰਾ ਹੋ ਚੁੱਕਿਆ ਹੈਗਾ। ਵੱਖਰਾ ਕਿਉਂ ਹੋ ਚੁੱਕਿਆ ਹੈਗਾ? ਕਿਉਂਕਿ ਇੱਥੇ ਬਹੁਤ ਸਾਰੇ ਇਦਾਂ ਦੇ ਐਕਸੀਡੈਂਟ ਵਾਪਰਦੇ ਹੈਗੇ ਜਿਹੜੇ ਆਪਾਂ ਕਦੇ ਸੋਚ ਵੀ ਨਹੀਂ ਸਕਦੇ। ਜਿਹਨਾਂ ਦੀ ਸਭ ਤੋਂ ਮਾੜੀ ਜੇ ਆਪਾਂ ਇੱਥੇ ਦੇਖਦੇ ਹਾਂ ਤਾਂ ਸਭ ਤੋਂ ਮਾੜੀ ਇੱਥੋਂ ਦੀ ਟ੍ਰੈਫਿਕ ਮੰਨੀ ਗਈ ਹੈਗੀ, ਕਿਉਂਕਿ ਸਾਡੇ ਭਰਾ, ਸਾਡੇ ਕਮਿਊਨਿਟੀ ਦੇ ਲੋਕ ਕਈ ਵਾਰ ਇਦਾਂ ਦੇ ਕਾਨੂੰਨ ਨੂੰ ਭੰਗ ਕਰਦੇ ਨੇ ਜਿਹਦੇ ਬਾਰੇ ਕੋਈ ਸੋਚ ਵੀ ਨਹੀਂ ਸਕਦਾ। ਜਿਵੇਂ ਆਪਾਂ ਦੇਖ ਸਕਦੇ ਹਾਂ ਕਿ ਸਾਹਮਣੇ ਰੈੱਡ ਲਾਈਟ ਆ ਗਈ, ਰੈੱਡ ਲਾਈਟ ਨੂੰ ਜੰਪ ਕਰਨਾ ਇਹਨਾਂ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ। ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਆਪਾਂ ਗਰੋਸਰੀ ਕਰਨ ਲਈ ਜਾਂਦੇ ਹਾਂ, ਵੱਖੋ ਵੱਖਰੇ ਸਟੋਰ ਨੇਗੇ, ਨੂ ਫਰਿਲ ਹੋ ਗਿਆ, ਫਰਿਸ਼ਕੋ ਹੋ ਗਿਆ, ਵਾਲਮਾਰਟ ਹੋ ਗਿਆ, ਇਦਾਂ ਦੇ ਹੋਰ ਵੀ ਬਹੁਤ ਸਾਰੇ ਸਟੋਰ ਨੇਗੇ। ਉੱਥੋਂ ਆਪਾਂ ਗਰੋਸਰੀ ਕਰਦੇ ਹਾਂ ਤੇ ਗਰੋਸਰੀ ਕਰਨ ਲਈ ਉੱਥੋਂ ਹਰੇਕ ਸਟੋਰ ਦੇ ਵਿੱਚ ਸਾਨੂੰ ਇੱਕ ਟਰਾਲੀ ਮਿਲਦੀ ਹੈਗੀ, ਜਿਹਦੇ ਵਿੱਚ ਅਸੀਂ ਆਪਣੀ ਸਾਰੀ ਗਰੋਸਰੀ ਇਕੱਠੀ ਕਰਕੇ ਬਿੱਲ ਕਟਾ ਸਕਦੇ ਹਾਂਗੇ। ਪਰ ਸਾਡੇ ਉਹ ਗਰੋਸਰੀ ਕਰਨ ਤੋਂ ਟਰੋਲ ਟਰਾਲੀ ਜਿਹੜੀ ਹੁੰਦੀ ਆ, ਅਸੀਂ ਬਾਹਰ ਉੱਥੇ ਜਿਹੜੇ ਉਹਨਾਂ ਦੇ ਸ਼ੈੱਡ ਬਣੇ ਹੁੰਦੇ ਨੇ ਉੱਥੇ ਵਾਪਸ ਕਰਨੀ ਹੁੰਦੀ ਆ। ਪਰ ਇਦਾਂ ਦੀਆਂ ਘਟਨਾਵਾਂ ਵੀ ਦੇਖਣ ਨੂੰ ਮਿਲ ਰਹੀਆਂ ਨੇ ਕਿ ਅਸੀਂ ਸਮੇਤ ਟਰਾਲੀ ਹੀ ਆਪਣੇ ਘਰਾਂ ਨੂੰ ਚਲੇ ਜਾਂਦੇ ਆ ਤੇ ਆਪਣੇ ਘਰ ਦੇ ਬਾਹਰ ਟਰਾਲੀ ਨੂੰ ਅਸੀਂ ਸੁੱਟ ਦਿੰਨੇ ਆ ਜਾਂ ਖੜਾ ਦਿੰਨੇ ਹੈਗੇ। ਇਹ ਆਮ ਹੀ ਬਰੈਂਪਟਨ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈਗਾ।
ਗਰੋਸਰੀ ਸਟੋਰਾਂ ਨੇ ਇਸ ਘਟਨਾ ਨੂੰ ਰੋਕਣ ਦੇ ਲਈ ਕੀ ਕੀਤਾ ਕਿ ਉਹ ਟਰਾਲੀ ਨੂੰ ਲੌਕ ਲਗਾਉਣੇ ਸ਼ੁਰੂ ਕਰ ਦਿੱਤੇ ਵੀ ਜੇ ਤੁਸੀਂ ਵਿੱਚ ਇੱਕ ਡਾਲਰ ਪਾਓਗੇ ਤਾਂ ਤੁਸੀਂ ਅਨਲੌਕ ਕਰ ਸਕਦੇ ਹੋ ਉਹਨੂੰ। ਪਰ ਇਦਾਂ ਦੀਆਂ ਘਟਨਾਵਾਂ ਸਿਰਫ ਇਕੱਲੇ ਬਰੈਂਪਟਨ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਣਗੀਆਂ। ਇਹ ਤੁਸੀਂ ਬਰੈਂਪਟਨ ਤੋਂ ਬਾਹਰ ਚਲੇ ਜਾਓ, ਕਿਸੇ ਵੀ ਗਰੋਸਰੀ ਸਟੋਰ ਦੇ ਵਿੱਚ ਟਰਾਲੀਆਂ ਨੂੰ ਲੌਕ ਨਹੀਂ ਲੱਗੇ ਮਿਲਣਗੇ ਜਿੱਦਾਂ ਬਰੈਂਪਟਨ ਦੇ ਵਿੱਚ ਲੱਗੇ ਮਿਲਦੇ ਹੈਗੇ। ਤੇ ਜੇਕਰ ਜੇਕਰ ਆਪਾਂ ਗੱਲ ਕਰਦੇ ਹਾਂ ਕਿ ਪੰਜਾਬੀਆਂ ਨੇ ਇੱਥੇ ਨਾਮ ਵੀ ਬਹੁਤ ਵੱਡਾ ਕਮਾਇਆ ਗਾ। ਜੇਕਰ ਆਪਾਂ ਡਾਕਟਰੀ ਲਾਈਨ ਦੀ ਗੱਲ ਕਰ ਲਾਂਗੇ ਤੇ ਡਾਕਟਰੀ ਲਾਈਨ ਦੇ ਵਿੱਚ ਸਾਡੇ ਬਹੁਤ ਸਾਰੇ ਪੰਜਾਬੀ ਮੁੰਡੇ ਕੁੜੀਆਂ ਡਾਕਟਰ ਬਣ ਕੇ ਬਰੈਂਪਟਨ ਦੇ ਲੋਕਾਂ ਦੀ ਸੇਵਾ ਵਿੱਚ ਲੱਗੇ ਨੇਗੇ। ਜੇਕਰ ਆਪਾਂ ਰੀਅਲ ਐਸਟੇਟ ਦੀ ਗੱਲ ਕਰ ਲਾਂਗੇ ਤਾਂ ਬਹੁਤ ਹੀ ਵੱਡੀ ਮਾਤਰਾ ਵਿੱਚ ਸਾਡੇ ਮੁੰਡੇ ਅਤੇ ਕੁੜੀਆਂ ਰੀਅਲ ਐਸਟੇਟ ਦਾ ਕੰਮ ਕਰ ਰਹੇ ਨੇ। ਜੇਕਰ ਆਪਾਂ ਐਮੀਗ੍ਰੇਸ਼ਨ ਦੀ ਗੱਲ ਕਰ ਲਾਂਗੇ ਤਾਂ ਉਹਦੇ ਵਿੱਚ ਵੀ ਸਾਡੇ ਬਹੁਤ ਹੀ ਪੰਜਾਬੀ ਭਰਾ ਵੱਡਾ ਵੱਡਾ ਨਾਮ ਕਮਾ ਚੁੱਕੇ ਨੇ ਤੇ ਬੜੀਆਂ ਵੱਡੀਆਂ ਵੱਡੀਆਂ ਮੱਲਾਂ ਮਾਰ ਚੁੱਕੇ ਨੇਗੇ। ਜੇਕਰ ਆਪਾਂ ਹੋਰ ਵੀ ਕਿਸੇ ਵੀ ਲਾਈਨ ਦੀ ਗੱਲ ਕਰ ਲਾਂਗੇ ਤਾਂ ਸਾਡੇ ਪੰਜਾਬੀਆਂ ਦਾ ਨਾਮ ਸਭ ਤੋਂ ਉੱਪਰ ਆਉਂਦਾ ਗਾ। ਪਰ ਮੈਂ ਅੱਜ ਦੀ ਵੀਡੀਓ ਰਾਹੀਂ ਸਿਰਫ ਇਹੀ ਸੰਦੇਸ਼ ਦੇਣਾ ਚਾਹੂੰਗਾ, ਇਹੀ ਰਿਕੁਐਸਟ ਕਰਨਾ ਚਾਹੂੰਗਾ ਵੀ ਜਿੱਥੇ ਅਸੀਂ ਆਪਣੇ ਪੰਜਾਬੀਅਤ ਨੂੰ ਤੇ ਪੰਜਾਬੀ ਨੂੰ ਦੂਰ ਤੱਕ ਫੈਲਾਇਆਗਾ, ਇਹਨਾਂ ਦਾ ਨਾਮ ਰੋਸ਼ਨ ਕੀਤਾਗਾ, ਜੇਕਰ ਅਸੀਂ ਕਿਸੇ ਛੋਟੀ ਜਿਹੀ ਵਜ੍ਹਾ ਕਰਕੇ ਸਾਨੂੰ ਬਦਨਾਮ ਕੀਤਾ ਜਾ ਰਿਹਾ ਹੈਗਾ ਜਾਂ ਸਾਨੂੰ ਨਕਾਰਿਆ ਜਾ ਰਿਹਾ ਹੈਗਾ, ਤਾਂ ਇਦਾਂ ਦੀਆਂ ਗਲਤੀਆਂ ਤੋਂ ਪਰਹੇਜ਼ ਕਰੋ ਤਾਂ ਕਿ ਅਸੀਂ ਆਪਣੀ ਕਮਿਊਨਿਟੀ ਨੂੰ ਹੋਰ ਉੱਪਰ ਲਿਜਾ ਸਕੀਏ। ਤੇ ਜੇਕਰ ਆਪਾਂ ਗੱਲ ਕਰਦੇ ਹਾਂਗੇ ਬਰੈਂਪਟਨ ਦੇ ਵਿੱਚ ਕਾਰਾਂ ਦੇ ਇੰਸ਼ੋਰੈਂਸ ਦੀ, ਤਾਂ ਕਾਰਾਂ ਦੀ ਇੰਸ਼ੋਰੈਂਸ ਬਰੈਂਪਟਨ ਦੇ ਵਿੱਚ ਰਹਿਣ ਤੋਂ ਬਹੁਤ ਜ਼ਿਆਦਾ ਗੀ। ਜੇਕਰ ਇਹੀ ਅਸੀਂ ਇੰਸ਼ੋਰੈਂਸ ਕਾਰਾਂ ਦੀ ਬਾਹਰੋਂ ਕਰਾਉਣੇ ਆ, ਬਰੈਂਪਟਨ ਤੋਂ ਬਾਹਰਲੇ ਐਡਰੈਸ ਤੇ ਕਰਾਉਣੇ ਆ, ਤਾਂ ਪੰਜਾਹ ਪਰਸੈਂਟ ਸਾਨੂੰ ਘੱਟ ਮਿਲ ਜਾਂਦੀ ਹੈਗੀ। ਉਹਦਾ ਕਾਰਨ ਕੀ ਹੈਗਾ? ਕਿਉਂਕਿ ਇੱਥੇ ਐਕਸੀਡੈਂਟਾਂ ਦੀ ਜਿਹੜੀ ਮਾਤਰਾ ਹੈਗੀ ਉਹ ਬਹੁਤ ਜ਼ਿਆਦਾ ਵੱਧ ਰਹੀ ਆ, ਸਿਰਫ ਰਫ ਡਰਾਈਵਿੰਗ ਕਰਕੇ, ਕੁਝ ਬੰਦਿਆਂ ਦੀ ਗਲਤੀ ਕਰਕੇ। ਸੋ ਮੈਂ ਸਾਰੇ ਹੀ ਭੈਣਾਂ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਇਦਾਂ ਦੀਆਂ ਘਟਨਾਵਾਂ ਨੇ ਜਿਹੜੀਆਂ, ਉਹਨਾਂ ਤੋਂ ਸੰਕੋਚ ਕਰੋ ਤਾਂ ਕਿ ਅਸੀਂ ਆਪਣੇ ਪੰਜਾਬ ਪੰਜਾਬੀਅਤ ਨੂੰ ਹੋਰ ਉੱਪਰ ਲਿਜਾ ਸਕੀਏ। ਜੇਕਰ ਕੁਝ ਗਲਤ ਬੋਲਿਆ ਗਿਆ ਹੋਵੇ ਤਾਂ ਤੁਸੀਂ ਸਾਰੇ ਮੈਨੂੰ ਮਾਫ ਕਰਨ ਯੋਗ ਹੋਵੋਗੇ, ਮੈਂ ਮਾਫੀ ਚਾਹੁੰਦਾ ਹਾਂ। ਇੰਨਾ ਕੁਝ ਕਹਿੰਦਾ ਹੋਇਆ ਮੈਂ ਆਗਿਆ ਲੈਂਦਾ ਹਾਂ ਤੇ ਅਗਲੀ ਵੀਡੀਓ ਦੇ ਨਾਲ ਮੈਂ ਜਲਦੀ ਹੀ ਤੁਹਾਡੇ ਨਾਲ ਫੇਰ ਰੂਬਰੂ ਹੋਊਂਗਾ। ਮੇਰੇ ਨਾਲ ਕੈਮਰਾਮੈਨ ਅਵਿਨਾਸ਼ ਪੰਡੋਰੀ, ਬਰੈਂਪਟਨ ਤੋਂ ਵਿਸ਼ੇਸ਼ ਰਿਪੋਰਟ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।